ਕਹਿੰਦੇ ਹਰ ਕੀ ਭਗਤ ਨਾ ਦੇਖਿਆ ਜਾਏ। ਕਹਿੰਦੇ ਵੇਖੋ ਬੰਦੇ ਦਾ ਹਾਲ ਪਤਾ ਕੀ ਬਣਿਆ ਹੋਇਆ। ਮੈਂ ਪੰਜ ਮਿੰਟ ਲੈ ਕੇ ਸਮਾਪਤੀ ਕਰ ਰਿਹਾ, ਇਕਾਗਰਤਾ ਬਣਾ ਕੇ ਰੱਖਿਓ। ਕਹਿੰਦੇ ਹਰ ਕੀ ਭਗਤ, ਇੱਥੇ ਭਗਤ ਦੇ ਤੱਤੇ ਨੂੰ ਲੱਗੀ ਹੋਈ ਹੈ ਸਿਹਾਰੀ। ਇੱਥੇ ਭਗਤ ਦਾ ਮਤਲਬ ਪਤਾ ਕੀ? ਤੁਸੀਂ ਜਪਜੀ ਸਾਹਿਬ 'ਚ ਪੜ੍ਹਦੇ ਹੋ, ਵਿਣ ਗੁਣ ਕੀਤੇ ਭਗਤ ਨਾ ਹੋਏ। ਗੁਣਾਂ ਨੂੰ ਜੀਵਨ ਵਿੱਚ ਧਾਰਨ ਕਰਨ ਤੋਂ ਬਗੈਰ ਭਗਤੀ ਹੋ ਹੀ ਨਹੀਂ ਸਕਦੀ। ਗੁਣ ਕੀ ਨੇ? ਸਤ, ਸੰਤੋਖ, ਦਇਆ, ਧਰਮ, ਧੀਰਜ, ਇਹ ਚੰਗੇ ਗੁਣ ਨੇ। ਕਹਿੰਦੇ ਇਹਨਾਂ ਗੁਣਾਂ ਨੂੰ ਜਿਹੜਾ ਆਪਣੇ ਜੀਵਨ 'ਚ ਧਾਰਨ ਕਰਦਾ ਹੈ ਨਾ, ਅਸਲ ਵਿੱਚ ਉਹ ਭਗਤੀ ਕਰਦਾ। ਜਿਹਨੇ ਗੁਣ ਆਪਣੇ ਜੀਵਨ 'ਚ ਧਾਰਨ ਨਹੀਂ ਕੀਤੇ, ਉਹਨੇ ਭਗਤੀ ਵੀ ਨਹੀਂ ਕੀਤੀ। ਕਹਿੰਦੇ ਜਿਹੜਾ ਪਾਪੀ ਮਨੁੱਖ ਹੈ ਨਾ, ਭੈੜੀਆਂ ਸੋਚਾਂ ਸੋਚਣ ਵਾਲਾ ਏ, ਇਹ ਹਰ ਕੀ ਭਗਤ ਨਾ ਦੇਖਿਆ ਜਾਏ। ਇਹ ਤੇ ਰੱਬ ਦੀ ਭਗਤੀ ਦੇ ਵੱਲ ਵੇਖਦਾ ਵੀ ਨਹੀਂ ਹੈਗਾ, ਉਹਦੇ ਉੱਤੇ ਤੁਰਨ ਦੀ ਗੱਲ ਤੇ ਬਹੁਤ ਦੂਰ ਦੀ, ਇਹ ਤਾਂ ਵੇਖ ਕੇ ਵੀ ਰਾਜੀ ਨਹੀਂ ਹੈ। ਵੇਖਣ ਦਾ ਮਤਲਬ ਮਤਾਂ ਕਿਤੇ ਸਮਝਿਓ ਕੇਵਲ ਬਾਹਰਲੀ ਅੱਖਾਂ ਦੀ ਗੱਲ ਹੋ ਰਹੀ ਹੈ। ਇੱਥੇ ਗੱਲ ਹੋ ਰਹੀ ਹੈ ਸੁਰਤ ਕਰਕੇ ਨਹੀਂ ਵੇਖਦਾ ਕਦੀ ਵੀ, ਸੁਰਤ ਕਰਕੇ ਗੁਰੂ ਦੇ ਲਾਗੇ ਬਹਿਣ ਨੂੰ ਤਿਆਰ ਨਹੀਂ ਹੈਗਾ। ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ। ਬਾਣੀ ਵਿੱਚ ਜਦੋਂ ਅੱਖਾਂ ਦੀ ਗੱਲ ਆਈ ਨਾ, ਅੱਖਾਂ ਦਾ ਮਤਲਬ ਸੁਰਤ ਕੀਤਾ ਗਿਆ ਹੈ ਗੁਰਬਾਣੀ ਦੇ ਵਿੱਚ। ਕਹਿੰਦੇ ਸੁਰਤ ਕਰਕੇ ਤੇ ਗੁਰੂ ਦੇ ਸ਼ਬਦ ਨੂੰ ਪੜ੍ਹਦਾ ਹੀ ਕਦੀ ਨਹੀਂ। ਗੁਰਦੁਆਰੇ ਆ ਕੇ ਬਹਿ ਤੇ ਜਾਂਦਾ ਏ, ਪਰ ਸੁਰਤ ਕਰਕੇ ਗੁਰੂ ਦੀ ਗੱਲ ਨੂੰ ਤੇ ਸੁਣਦਾ ਹੀ ਨਹੀਂ। ਸੁਰਤ ਕਰਕੇ ਤੇ ਗੁਰੂ ਦੀ ਵਿਚਾਰਾਂ ਵਾਲੇ ਪਾਸੇ ਨੂੰ ਕਦੀ ਵੇਖਦਾ ਹੀ ਨਹੀਂ। ਹਰ ਕੀ ਭਗਤ ਨਾ ਦੇਖਿਆ ਜਾਏ, ਨਾ ਸੁਣਦਾ ਏ ਤੇ ਨਾ ਉਹ ਉਸ ਪਾਸੇ ਨੂੰ ਤੁਰਨ ਵਾਸਤੇ ਤਿਆਰ ਹੁੰਦਾ। ਕਰਦਾ ਪਤਾ ਕੀ ਹੈ? ਮਾਰਗ ਛੋੜ, ਸੱਚ ਦਾ ਮਾਰਗ ਛੱਡ ਕੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਚਾਰ ਛੱਡ ਕੇ, ਮਾਰਗ ਛੋੜ ਅਮਾਰਗ ਪਾਏ, ਭੈੜੇ ਪਾਸੇ ਨੂੰ ਤੁਰਿਆ ਹੋਇਆ, ਵਹਿਮਾਂ ਭਰਮਾਂ ਕਰਮਕਾਂਡਾਂ ਵਾਲੇ ਪਾਸੇ ਨੂੰ ਤੁਰਿਆ ਹੋਇਆ, ਜੋਤਸ਼ੀਆਂ ਦੀਆਂ ਦੁਕਾਨਾਂ ਤੇ ਤੁਰਿਆ ਹੋਇਆ ਏ, ਪਖੰਡੀ ਸਾਧਾਂ ਦੇ ਕੋਲ ਤੁਰਿਆ ਹੋਇਆ ਏ, ਸ਼ਰਾਬ ਦੇ ਠੇਕਿਆਂ ਉੱਤੇ ਤੁਰਿਆ ਹੋਇਆ ਏ, ਅਸ਼ਲੀਲ ਅਸ਼ਲੀਲ ਗਾਣਿਆਂ ਉੱਤੇ ਭੰਗੜੇ ਪਾਉਣ ਵਾਸਤੇ ਤੁਰਿਆ ਹੋਇਆ ਏ। ਮਾਰਗ ਛੋੜ, ਸੱਚ ਦਾ ਮਾਰਗ ਛੱਡ ਦਿੱਤਾ। ਗੁਰੂ ਕਹਿ ਰਿਹਾ ਸੀ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਪਰ ਅੱਜ ਇਸ ਮਾਰਗ ਉੱਤੇ ਕੌਣ ਚੱਲਦਾ ਹੈ? ਮਾਰਗ ਛੋੜ ਅਮਾਰਗ ਪਾਏ। ਪਾਤਸ਼ਾਹ ਨੇ ਆਖਿਆ, ਕਹਿੰਦੇ ਮੂਲੋਂ ਭੂਲਾ। ਕਹਿੰਦੇ ਇਹ ਵਿਚਾਰਾ ਤੇ ਮੂਲ ਤੋਂ ਹੀ ਭੁੱਲ ਗਿਆ, ਇਹਨੂੰ ਤਾਂ ਪਤਾ ਹੀ ਨਹੀਂ ਲੱਗਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮੂਲ ਕੌਣ ਹੈ ਜੀ? ਅਕਾਲ ਪੁਰਖ ਪਰਮਾਤਮਾ। ਪਰ ਉਹਨੂੰ ਭੁਲਾ ਦਿੱਤਾ ਨਾ, ਰੱਬ ਜੀ ਨੂੰ ਭੁਲਾ ਦਿੱਤਾ। ਕਹਿੰਦੇ ਜਦੋਂ ਤੂੰ ਹੇ ਭਲਿਆ ਆਪਣਾ ਮੂਲ ਭੁਲਾ ਦਿੱਤਾ, ਮੂਲੋਂ ਭੂਲਾ ਆਵੈ ਜਾਏ, ਉਦੋਂ ਕਹਿੰਦੇ ਇਹਦਾ ਜੰਮਣਾ ਮਰਨਾ ਸ਼ੁਰੂ ਹੋ ਗਿਆ। ਇਹ ਮਨ ਕਰਕੇ ਜੰਮਦਾ ਮਰਦਾ ਰਹਿੰਦਾ ਹੈ। ਇਹ ਮਨ ਕਰਕੇ ਕਦੀ ਕੁੱਤੇ ਦੀ ਜੂਨ 'ਚ ਪੈ ਜਾਂਦਾ ਹੈ, ਮਨ ਕਰਕੇ ਕਦੀ ਹਾਥੀ ਦੀ ਜੂਨ 'ਚ ਪੈ ਜਾਂਦਾ। ਜਿੱਦਾਂ ਦਾ ਸੋਚਦਾ ਹੈ ਉਦਾਂ ਦਾ ਬਣ ਜਾਂਦਾ ਹੈ। ਲਾਲਚ ਆਇਆ, ਕੁੱਤੇ ਦੀ ਜੂਨ 'ਚ ਪੈ ਗਿਆ। ਮਨ ਦੇ ਵਿੱਚ ਕਾਮੀ ਖਿਆਲ ਪੈਦਾ ਹੋਏ, ਹਾਥੀ ਦੀ ਜੂਨੇ ਪੈ ਗਿਆ। ਮਨ ਨੇ ਕਿਹਾ ਚੁਗਲੀ ਕਰ, ਜਦੋਂ ਚੁਗਲੀ ਕੀਤੀ ਕਾਂ ਦੀ ਜੂਨੇ ਪੈ ਗਿਆ। ਕਹਿੰਦੇ ਮੂਲੋਂ ਭੂਲਾ ਆਵੇ ਜਾਏ ਅੰਮ੍ਰਿਤ ਡਾਰ। ਇਹਦੇ ਅੰਦਰ ਰੱਬ ਨੇ ਜਿਹੜਾ ਅੰਮ੍ਰਿਤ ਰੱਖਿਆ ਸੀ ਨਾ, ਚੰਗੇ ਗੁਣਾਂ ਦਾ ਅੰਮ੍ਰਿਤ, ਕਹਿੰਦੇ ਅੰਮ੍ਰਿਤ ਨੂੰ ਡੋਲੀ ਜਾ ਰਿਹਾ।
ਉਹਦੀ ਵਰਤੋਂ ਨਹੀਂ ਕਰਦਾ, ਉਹਨੂੰ ਡੋਲੀ ਜਾ ਰਿਹਾ। ਅੰਮ੍ਰਿਤ ਡਾਰ ਲਾਦ ਬਿਖ ਖਾਏ, ਤੇ ਇਹਨੇ ਨਾ ਬਿਖ ਨੂੰ ਲੱਦਿਆ ਹੋਇਆ ਤੇ ਬਿਖ ਖਾਈ ਜਾਂਦਾ। ਬਿਖ ਦਾ ਮਤਲਬ ਹੁੰਦਾ ਜ਼ਹਿਰ। ਉਹ ਜ਼ਹਿਰ ਕਿਹੜਾ ਹੈ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਜ਼ਹਿਰ, ਵਹਿਮਾਂ ਭਰਮਾਂ ਕਰਮ ਕਾਂਡਾਂ ਦਾ ਜ਼ਹਿਰ। ਕਹਿੰਦੇ ਇਹ ਜ਼ਹਿਰ ਨਿਤ ਖਾਈ ਜਾਂਦਾ ਤੇ ਅੰਮ੍ਰਿਤ ਸੁੱਟੀ ਜਾ ਰਿਹਾ। ਚੰਗੇ ਗੁਣਾਂ ਦੀ ਵਰਤੋਂ ਨਹੀਂ ਕਰਦਾ। ਕਿਹਦੀ ਵਰਤੋਂ ਕਰਦਾ ਹੈ? ਵਿਕਾਰਾਂ ਦੀ ਵਰਤੋਂ ਕਰਦਾ ਹੈ। ਅੰਮ੍ਰਿਤ ਡਾਰ ਲਾਦ ਬਿਖ ਖਾਏ। ਅਗਲੀ ਉਦਾਹਰਣ ਦਿੱਤੀ ਪਾਤਸ਼ਾਹ ਨੇ, ਕਹਿੰਦੇ ਜਿਉਂ ਬੇਸ਼ਵਾ ਕੇ ਪਰੈ ਅਖਾਰਾ। ਵੇਸ਼ਵਾ ਹੁੰਦੀ ਹੈ ਨਾ, ਉਹਦੀ ਉਦਾਹਰਣ ਲਈ ਹੈ। ਕਹਿੰਦੇ ਵੇਸ਼ਵਾ ਦਾ ਜਿਵੇਂ ਮੁਜਰਾ ਹੁੰਦਾ ਹੈ ਨਾ, ਵੇਸ਼ਵਾ ਮੁਜਰਾ ਕਰਦੀ ਹੈ, ਗਾਣਾ ਚੱਲਦਾ ਹੈ ਪਿੱਛੇ, ਤੇ ਜਿਵੇਂ ਗਾਣਾ ਚੱਲ ਰਿਹਾ ਹੁੰਦਾ ਹੈ ਤੇ ਉਹ ਨੱਚਦੀ ਹੈ। ਜਿਉਂ ਬੇਸ਼ਵਾ ਕੇ ਪਰੈ ਅਖਾਰਾ, ਕਾਪਰ ਪਹਿਰ ਕਰੇ ਸ਼ਿੰਗਾਰਾ। ਸੋਹਣੇ ਸੋਹਣੇ ਉਹ ਕੱਪੜੇ ਪਾਉਂਦੀ ਹੈ, ਬੜੇ ਹਾਰ ਸ਼ਿੰਗਾਰ ਕਰਦੀ ਹੈ। ਉਦਾਹਰਣ ਦਿੱਤੀ ਹੈ ਭਗਤ ਨਾਮਦੇਵ ਜੀ ਨੇ। ਕਹਿੰਦੇ ਜਿਉਂ ਬੇਸ਼ਵਾ ਕੇ ਪਰੈ ਅਖਾਰਾ, ਕਾਪਰ ਪਹਿਰ ਕਰੇ ਸ਼ਿੰਗਾਰਾ, ਪੂਰੇ ਤਾਲ ਨਿਹਾਲੇ ਸਾਸ। ਹਾਰ ਸ਼ਿੰਗਾਰ ਕਰਕੇ ਵਧੀਆ ਵਧੀਆ ਕੱਪੜੇ ਪਾ ਕੇ ਲੋਕਾਂ ਦੇ ਸਾਹਮਣੇ ਨੱਚਦੀ ਹੈ। ਉਹ ਲੋਕਾਂ ਦੇ ਸਾਹਮਣੇ ਨੱਚਦੀ ਹੈ। ਜਿਵੇਂ ਜਿਵੇਂ ਗਾਣਾ ਚੱਲਦਾ ਹੈ ਪਿੱਛੇ, ਉਵੇਂ ਉਵੇਂ ਆਪਣੇ ਬੁੱਲ ਹਿਲਾਉਂਦੀ ਹੈ, ਉਵੇਂ ਉਵੇਂ ਉਹਦੇ ਪੈਰ ਹਿਲਦੇ ਨੇ। ਇਹ ਭਗਤ ਨਾਮਦੇਵ ਜੀ ਨੇ ਉਦਾਹਰਣ ਦਿੱਤੀ ਹੈ, ਪੂਰੇ ਤਾਲ ਨਿਹਾਲੇ ਸਾਸ। ਕਹਿੰਦੇ ਜਦੋਂ ਉਹ ਇਹ ਕੰਮ ਕਰਦੀ ਹੈ ਨਾ, ਹੁੰਦਾ ਪਤਾ ਕੀ ਹੈ? ਵਾਂ ਕੇ ਗਲੇ ਜਮ ਕਾ ਹੈ ਫਾਸ। ਕਹਿੰਦੇ ਜਦੋਂ ਉਹ ਇਹ ਕੰਮ ਕਰਦੀ ਹੈ, ਸਮਝ ਲਓ ਉਹਦੇ ਗਲ ਦੇ ਵਿੱਚ ਕਾਮ, ਕ੍ਰੋਧ, ਲੋਭ, ਇਹ ਜਮ ਨੇ, ਇਹਨਾਂ ਨੇ ਆ ਕੇ ਇੱਕ ਫਾਹੀ ਪਾ ਦਿੱਤੀ। ਉਹ ਫਾਹੀ ਕਾਹਦੀ ਪਾਈ ਹੈ? ਭਾਵ ਉਹਦਾ ਜੀਵਨ ਤਬਾਹ ਕਰਕੇ ਰੱਖ ਦਿੱਤਾ ਇਹਨਾਂ ਕੰਮਾਂ ਨੇ, ਇਹਨਾਂ ਵਿਕਾਰਾਂ ਨੇ ਜੀਵਨ ਤਬਾਹ ਕਰ ਦਿੱਤਾ। ਤੇ ਇਹ ਤਾਂ ਇੱਕ ਉਦਾਹਰਣ ਲਈ ਹੈ ਵੇਸ਼ਵਾ ਦੀ। ਵੇਸ਼ਵਾ ਲੋਕਾਂ ਦੇ ਸਾਹਮਣੇ ਨੱਚਦੀ ਹੈ। ਤੇ ਇੱਕ ਬੇਨਤੀ ਕਰਾਂ, ਅੱਜ ਸਾਡੇ ਸਿੱਖ ਪਰਿਵਾਰਾਂ ਦਾ ਹਾਲ ਵੀ ਕੁਝ ਐਸਾ ਹੀ ਜੇ। ਅਸੀਂ ਅਸੀਂ ਜੇ ਹੁਣ ਸਾਨੂੰ ਕੋਈ ਵੇਸ਼ਵਾ ਆਖੇ, ਅਸੀਂ ਕਵਾਂਗੇ ਤੇਰੀ ਜ਼ੁਬਾਨ ਨਾ ਕੱਟ ਦਈਏ ਅਸੀਂ। ਇਹੀ ਆਖਿਆ ਜਾਵੇਗਾ ਨਾ ਜੇ ਹੁਣ ਸਾਨੂੰ ਕੋਈ ਵੇਸ਼ਵਾ ਆਖ ਦੇਵੇ। ਪਰ ਇੱਥੇ ਇਕੱਲੀ ਬੰਦਿਆਂ ਦੀ ਜਾਂ ਭੈਣਾਂ ਦੀ, ਸਭ ਦੀ ਗੱਲ ਹੀ ਗੁਰੂ ਪਾਤਸ਼ਾਹ ਨੇ ਕੀਤੀ ਹੈ, ਇੱਥੇ ਕਿਸੇ ਇੱਕ ਅੱਧੇ ਦੀ ਗੱਲ ਨਹੀਂ ਹੈ। ਤੁਸੀਂ ਵੇਖ ਲਓ ਵਿਆਹਾਂ ਸ਼ਾਦੀਆਂ ਦੇ ਉੱਤੇ ਕੀ ਹੁੰਦਾ, ਸਾਡੀਆਂ ਹੀ ਉਹ ਪਰਿਵਾਰਾਂ ਦੀਆਂ ਧੀਆਂ ਨੇ, ਸਾਡੀਆਂ ਉਹ ਪਰਿਵਾਰਾਂ ਦੀਆਂ ਬੱਚੀਆਂ ਨੇ, ਐਡੇ ਐਡੇ ਭੈੜੇ ਭੈੜੇ ਗਾਣੇ ਲੱਗੇ ਹੁੰਦੇ ਨੇ ਡੀਜੇ ਦੇ ਫਲੋਰ ਦੇ ਉੱਤੇ, ਤੇ ਉੱਥੇ ਸਾਰੇ ਹੀ ਲਾਗੇ ਛਾਗੇ ਹੁੰਦੇ ਨੇ। ਹੁਣ ਤੇ ਕੋਈ ਸ਼ਰਮ ਆ ਰਿਹਾ ਹੀ ਨਹੀਂ ਨਾ ਗਈ ਅਸ਼ਲੀਲ ਅਸ਼ਲੀਲ ਗਾਣਿਆਂ ਦੇ ਉੱਤੇ, ਕਿਤੇ ਲੱਖ ਅਠਾਈ ਕੁੜੀ ਦਾ, ਸੰਤਾਲੀ ਵੇਟ ਕੁੜੀ ਦਾ, ਜਾਂ ਹੋਇਆ ਕੀ ਜੇ ਨੱਚਦੀ ਦੀ ਬਾਂਹ ਫੜ ਲਈ, ਡਾਕਾ ਤੇ ਨਹੀਂ ਮਾਰਿਆ। ਐਸੇ ਗੰਦੇ ਗੰਦੇ ਤੇ ਭੈੜੇ ਭੈੜੇ ਗਾਣਿਆਂ ਦੇ ਉੱਤੇ ਜਦੋਂ ਨੱਚਿਆ ਜਾਂਦਾ ਏ, ਸਾਰੇ ਉੱਥੇ ਵੇਖ ਰਹੇ ਹੁੰਦੇ ਨੇ। ਜਿਹੜਾ ਡੀਜੇ ਦੇ ਗਾਣੇ ਲਾ ਰਿਹਾ ਹੁੰਦਾ ਏ ਉਹ ਵੀ ਵੇਖ ਰਿਹਾ ਹੁੰਦਾ ਏ, ਬੈਂਡ ਵਾਲੇ ਵੀ ਵੇਖ ਰਹੇ ਹੁੰਦੇ ਆ। ਤੁਸੀਂ ਵੇਖਿਆ ਨਾ, ਬਰਾਤ ਤੁਰਦੀ ਏ ਘਰੋਂ ਦੀ ਤੇ ਕਈ ਵਾਰੀ ਸਿੱਖ ਪਰਿਵਾਰ ਦੀਆਂ ਧੀਆਂ ਤੇ ਸੜਕ ਦੇ ਉੱਤੇ ਨੱਚ ਰਹੀਆਂ ਹੁੰਦੀਆਂ ਨੇ ਤੇ ਸਾਰੇ ਮਹੱਲੇ ਵਾਲੇ ਵੇਖ ਰਹੇ ਹੁੰਦੇ ਨੇ ਉਹਨਾਂ ਨੂੰ। ਮੈਂ ਤਾਂ ਇੱਕੋ ਗੱਲ ਕਹਿਣਾ ਹੁੰਦਾ ਵੀ ਸਿੱਖ ਪਰਿਵਾਰ ਦੀ ਧੀ ਹੋਵੇ ਤੇ ਸੜਕ ਦੇ ਉੱਤੇ ਨੱਚੇ, ਕਦੀ ਸੋਚੋ ਸੜਕਾਂ ਦੇ ਉੱਤੇ ਕੌਣ ਨੱਚਿਆ ਕਰਦਾ ਹੈ?
ਪਰ ਹੋ ਰਿਹਾ ਨਾ, ਇਹ ਸਾਡੇ ਸਮਾਜ ਦੇ ਅੰਦਰ ਵੀ ਚੀਜ਼ਾਂ ਨੇ ਜਿਹੜੀਆਂ ਉਹ ਨਿੱਤ ਵਾਪਰ ਰਹੀਆਂ ਨੇ। ਪਰ ਸਾਡਾ ਸਮਾਜ, ਸਾਡਾ ਸਿੱਖ ਸਮਾਜ ਜਿਹੜਾ ਇਹ ਸੁੱਤਾ ਪਿਆ, ਇਹਨਾਂ ਚੀਜ਼ਾਂ ਦੇ ਉੱਤੇ ਸੋਚਣ ਵਾਸਤੇ ਤਿਆਰ ਨਹੀਂ ਹੈ। ਮੇਰੇ ਵਰਗਾ ਕੋਈ ਬੋਲੇ ਤੇ ਉਹਨੂੰ ਕਹਿਣਗੇ ਕਿਉਂ ਬੋਲੇ। ਪਰ ਸਾਡੇ ਲੋਕ ਇਹਨਾਂ ਮਸਲਿਆਂ ਦੇ ਉੱਤੇ ਸੋਚਣ ਵਾਸਤੇ ਤਿਆਰ ਨਹੀਂ। ਗੁਰੂ ਸਾਹਿਬ ਨੇ ਸਾਨੂੰ ਜਿਹੜਾ ਜੀਵਨ ਦਿੱਤਾ ਸੀ ਨਾ, ਇਹ ਗੱਲ ਸਿਖਾਈ ਸੀ, ਜਿਵੇਂ ਉਹ ਇੰਗਲਿਸ਼ ਦੀ ਕਹਾਵਤ ਹੈ ਨਾ, ਸਿੰਪਲ ਲਿਵਿੰਗ ਹਾਈ ਥਿੰਕਿੰਗ, ਵੀ ਐ ਸਿੰਪਲ ਰਵੋ ਤੇ ਸੋਚ ਜਿਹੜੀ ਹੈ ਨਾ ਉਹਨੂੰ ਐਡਵਾਂਸ ਕਰੋ, ਸੋਚੋ ਚੰਗਾ ਤੇ ਜਿਹੜਾ ਤਨ ਦੇ ਉੱਤੇ ਪਾਉਣਾ ਹੈ ਉਹ ਤੁਹਾਡਾ ਸਿੰਪਲ ਜਿਹਾ ਹੋਵੇ। ਜ਼ਰੂਰੀ ਨਹੀਂ ਹੈ ਵੀ ਬਹੁਤੇ ਹੀ ਪੈਸੇ ਖਰਚਣੇ ਨੇ। ਗੁਰੂ ਸਾਹਿਬ ਨੇ ਆਖਿਆ, ਕਹਿੰਦੇ ਆਪਣੀ ਸੋਚ ਨੂੰ ਵਿਸ਼ਾਲ ਕਰੋ, ਆਪਣੀ ਸੋਚ ਨੂੰ ਅੱਗੇ ਲੈ ਕੇ ਜਾਓ। ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਉੱਚੀ ਦੀ ਗੱਲ ਕੀਤੀ ਸੀ, ਪਰ ਮੱਤ ਉੱਚੀ ਵਾਲੇ ਪਾਸੇ ਨੂੰ ਬਹੁਤ ਘੱਟ ਕਿਸੇ ਦਾ ਧਿਆਨ ਜਾਂਦਾ ਏ। ਆ ਜੇ ਪੰਜਾਬੀ ਦੇ ਠੇਠ ਲਫ਼ਜ਼ਾਂ ਵਿੱਚ ਕਹਿਣਾ ਹੋਵੇ ਨਾ, ਇਹ ਕੰਜਰਪੁਣੇ ਵਾਲੇ ਪਾਸੇ ਨੂੰ ਬਹੁਤਿਆਂ ਦਾ ਧਿਆਨ ਅੱਜ ਹੋਇਆ ਪਿਆ। ਇਹ ਕੰਜਰਪੁਣਾ ਹੀ ਹੈ, ਹੋਰ ਕੀ ਹੈ। ਇਹ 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 ਧਿਆਨ ਸਾਰਿਆਂ ਦਾ, ਜਦੋਂ ਪਰਿਵਾਰਾਂ ਦੇ ਵਿੱਚ ਵਿਆਹ ਸ਼ਾਦੀ ਹੁੰਦੀ ਹੈ, ਨੜਿਨਵੇਂ ਪੁਆਇੰਟ ਨੌਂ ਪਰਸੈਂਟ ਐਸੇ ਵਿਆਹ ਨੇ ਜਿਨ੍ਹਾਂ ਵਿੱਚ ਸਾਰਾ ਕੁਝ ਹੁੰਦਾ ਆ, ਡੀਜੇ ਲੱਗਦੇ, ਕੋਈ ਜ਼ੀਰੋ ਪੁਆਇੰਟ ਇੱਕ ਪਰਸੈਂਟ ਹੋਣੇ ਆ, ਜ਼ੀਰੋ ਪੁਆਇੰਟ ਇੱਕ ਪਰਸੈਂਟ ਹੋਣੇ ਜੇ ਜਿਹੜੇ ਗੁਰਮਤਿ ਦੇ ਅਨੁਸਾਰ ਵਿਆਹ ਕਰਦੇ ਨੇ, ਨਹੀਂ ਤੇ ਇਹ ਸਭ ਜਗ੍ਹਾ ਇਹੀ ਤਮਾਸ਼ਾ ਜਿਹੜਾ ਹੈ ਉਹ ਚੱਲ ਰਿਹਾ। ਤੇ ਭਗਤ ਜੀ ਸਾਨੂੰ ਵੀ ਕਹਿ ਰਹੇ, ਕਹਿੰਦੇ ਜੇ ਭਲਿਆ ਤੂੰ ਇਦਾਂ ਦੇ ਕੰਮ ਕਰਦਾ ਹੈ ਨਾ, ਜਾਂ ਤੇਰੇ ਪਰਿਵਾਰ ਦੀ ਕੋਈ ਧੀ ਇਦਾਂ ਦਾ ਕੰਮ ਕਰੇ, ਜਾਂ ਤੂੰ ਆਪ ਵੀ ਇਦਾਂ ਦਾ ਕੰਮ ਕਰੇ, ਲੋਕਾਂ ਦੇ ਸਾਹਮਣੇ ਇਹਦੇ ਝੱਲ ਖਿਲਾਰਦਾ ਹੋਵੇ, ਤੇ ਕਹਿੰਦੇ ਤੂੰ ਵੀ ਵੇਸ਼ਵਾ ਹੀ ਹੈ, ਤੂੰ ਉਸ ਤੋਂ ਵੱਧ ਕੇ ਹੋਰ ਕੁਝ ਨਹੀਂ ਹੈਗਾ। ਵੇਖ ਲਓ ਕਿੱਡੀ ਸਖਤ ਗੱਲ ਕਰ ਦਿੱਤੀ ਹੈ। ਹੁਣ ਮੈਂ ਕਿਸੇ ਨੂੰ ਵੇਸ਼ਵਾ ਕਵਾਂ ਤੇ ਅਗਲਾ ਮੇਰੇ ਤੇ ਗੁੱਸਾ ਕਰ ਸਕਦਾ, ਪਰ ਭਗਤ ਨਾਮਦੇਵ ਜੀ ਦਾ ਸ਼ਬਦ ਹੈ ਜੀ, ਕਹਿੰਦੇ ਜਿਉ ਬੇਸ਼ਵਾ ਕੇ ਪਰੈ ਅਖਾਰਾ, ਕਾਪਰ ਪਹਿਰ ਕਰੇ ਸ਼ਿੰਗਾਰਾ, ਤਾਲ ਨਿਹਾਲੇ ਸਾਸ ਵਾਂਕੇ ਗਲੇ ਜਮ ਕਾ ਹੈ ਫਾਸ। ਜਿਹੜੇ ਇਦਾਂ ਦਾ ਕੰਮ ਕਰਦੇ ਨੇ ਨਾ, ਸਮਝ ਲਓ ਉਹਨਾਂ ਦੇ ਗਲ ਦੇ ਅੰਦਰ ਫਾਹੀ ਪੈ ਗਈ ਆ। ਬਹੁਤੇ ਜਿਹੜੇ ਟਪੂਸੀਆਂ ਮਾਰ ਮਾਰ ਕੇ ਵਿਆਹ ਕਰਦੇ ਨੇ ਨਾ, ਬਾਅਦ ਚ ਪਰਿਵਾਰਾਂ ਦੇ ਹਾਲ ਕੀ ਨੇ। ਅੱਜ ਸਭ ਤੋਂ ਵੱਧ ਅਦਾਲਤਾਂ ਦੇ ਵਿੱਚ ਜਿਹੜੇ ਕੇਸ ਚੱਲ ਰਹੇ ਨੇ ਤਲਾਕ ਦੇ ਕੇਸ, ਉਹ ਸਿੱਖ ਪਰਿਵਾਰਾਂ ਦੇ ਹੈਗੇ ਜੇ। ਸਭ ਤੋਂ ਵੱਧ ਕੇਸ, ਦੂਜੇ ਮੱਤਾਂ ਵਾਲਿਆਂ ਦੇ ਘੱਟ ਜੇ, ਸਭ ਤੋਂ ਵੱਧ ਸਿੱਖ ਪਰਿਵਾਰਾਂ ਦੇ ਕੇਸ ਨੇ। ਉਹ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੋਵੇ ਤੇ ਤਲਾਕ ਦਾ ਕੇਸ ਚੱਲੇ ਅਦਾਲਤ ਦੇ ਵਿੱਚ, ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਹੈ। ਪਰ ਇਹ ਚੀਜ਼ਾਂ ਵਾਪਰ ਰਹੀਆਂ ਨੇ, ਕਿਉਂਕਿ ਆਨੰਦ ਕਾਰਜ ਵਾਲੇ ਦਿਨ ਵੀ ਗੁਰੂ ਕੋਲ ਬਹਿਣ ਦਾ ਟਾਈਮ ਸਾਡੇ ਲੋਕਾਂ ਦੇ ਕੋਲ ਨਹੀਂ ਹੁੰਦਾ, ਸਾਡੇ ਕੋਲ ਤੇ ਟਪੂਸੀਆਂ ਮਾਰਨ ਦਾ ਟਾਈਮ ਹੁੰਦਾ ਹੈ। ਇੱਥੇ ਤੇ ਭਾਈ ਸਾਹਿਬ ਨੂੰ ਟਾਈਮ ਦਿੱਤਾ ਹੁੰਦਾ ਏ ਗਿਆਰਾਂ ਵਜੇ ਦਾ, ਆਉਂਦੇ ਨੇ ਕਿੰਨੇ ਵਜੇ? ਤਿੰਨ ਵਜੇ। ਤੇ ਫਿਰ ਭਾਈ ਸਾਹਿਬ ਨੂੰ ਕਹਿੰਦੇ ਭਾਈ ਸਾਹਿਬ ਜੀ ਛੇਤੀ ਨਿਬੇੜ ਦਿਓ, ਵੀਹ ਮਿੰਟਾਂ 'ਚ ਕੰਮ ਨਿਬੇੜ ਦਿਓ। ਉਹ ਕੰਮ ਹੀ ਨਿਬੇੜੇ ਜਾਂਦੇ ਨੇ, ਫਿਰ ਉਹ ਪੂਰਾ ਹੀ ਕੰਮ ਨਿਬੜ ਜਾਂਦਾ ਥੋੜ੍ਹੇ ਚਿਰ ਨੂੰ, ਫਿਰ ਥੋੜ੍ਹੇ ਚਿਰ ਨੂੰ ਪੂਰਾ ਹੀ ਕੰਮ ਨਿਬੜ ਜਾਂਦਾ। ਤੋ ਇਸੋ ਇਹ ਚੀਜ਼ ਜਿਹੜੀ ਉਹ ਚੱਲ ਰਹੀ। ਪਰ ਪਾਤਸ਼ਾਹ ਜੀ ਨੇ ਅਖੀਰਲੇ ਬੰਦ ਅੰਦਰ ਆਖਿਆ, ਕਹਿੰਦੇ ਜਾ ਕੇ ਮਸਤਕ ਲਿਖਿਓ ਕਰਮਾ, ਸੋ ਭਜ ਪਰ ਹੈ ਗੁਰ ਕੀ ਸ਼ਰਨਾ। ਕਹਿੰਦੇ ਜਿਹੜਾ ਮਨ ਕਰਕੇ ਭੱਜ ਕੇ ਗੁਰੂ ਵਾਲੇ ਪਾਸੇ ਨੂੰ ਆਉਂਦਾ ਹੈ ਨਾ, ਗੁਰੂ ਦੀ ਵਿਚਾਰ ਨੂੰ ਸੁਣਦਾ ਏ, ਗੁਰੂ ਦੀ ਵਿਚਾਰ ਨਾਲ ਸਾਂਝ ਪਾਉਂਦਾ ਏ, ਆਪ ਬਾਣੀ ਨੂੰ ਪੜ੍ਹਦਾ ਏ, ਸਹਿਜ ਪਾਠ ਕਰਦਾ ਏ, ਅਰਥਾਂ ਨੂੰ ਵਿਚਾਰਦਾ ਏ, ਕਹਿੰਦੇ ਅਸਲ ਵਿੱਚ ਬਖਸ਼ਿਸ਼ ਵੀ ਉਹਦੇ ਉੱਤੇ ਹੁੰਦੀ ਹੈ, ਬਖਸ਼ਿਸ਼ ਦਾ ਪਾਤਰ ਵੀ ਉਹੀ ਬਣਦਾ ਏ। ਹੁਣ ਮੇਰੇ ਵਰਗਾ ਬੰਦਾ ਇੱਥੇ ਨਿੱਤ ਆ ਕੇ ਅਰਦਾਸਾਂ ਕਰੀ ਜਾਵੇ, ਪਾਤਸ਼ਾਹ ਜੀ ਮੇਰੇ ਤੇ ਕਿਰਪਾ ਕਰ ਦਿਓ, ਮੇਰੇ ਤੇ ਕਿਰਪਾ ਕਰ ਦਿਓ, ਮੇਰੇ ਤੇ ਰਹਿਮਤ ਕਰ ਦਿਓ, ਮੇਰੇ ਤੇ ਬਖਸ਼ਿਸ਼ ਕਰ ਦਿਓ, ਤੇ ਕੰਮ ਸਾਰੇ ਪੁੱਠੇ ਕਰੇ ਤਾਂ ਹੋ ਜੂਗੀ ਬਖਸ਼ਿਸ਼? ਗੁਰੂ ਦੇ ਮੁਤਾਬਕ ਤੁਰਨਾ ਪੈਣਾ ਹੈ, ਜੋ ਗੁਰੂ ਕਹਿ ਰਿਹਾ ਉਹਨੂੰ ਮੰਨਣਾ ਪੈਣਾ ਹੈ। ਜਿੱਦਣ ਗੁਰੂ ਦੇ ਮੁਤਾਬਕ ਤੁਰਨਾ ਸ਼ੁਰੂ ਕਰ ਦਿੱਤਾ, ਗੁਰੂ ਨੂੰ ਕਹਿਣ ਦੀ ਲੋੜ ਨਹੀਂ ਹੈ ਮੇਰੇ ਤੇ ਬਖਸ਼ਿਸ਼ ਕਰੋ, ਆਪੇ ਬਖਸ਼ਿਸ਼ ਹੋ ਜਾਣੀ ਹੈ, ਆਟੋਮੈਟਿਕਲੀ ਆਪੇ ਬਖਸ਼ਿਸ਼ ਹੋ ਜਾਣੀ ਹੈ ਜਿੱਦਣ ਗੁਰੂ ਦੀ ਗੱਲ ਮੰਨ ਲਈ। ਕਹਿੰਦੇ ਜਾ ਕੇ ਮਸਤਕ ਲਿਖਿਓ ਕਰਮਾ, ਸੋ ਭਜ ਪਰਹੈ ਗੁਰ ਕੀ ਸ਼ਰਨਾ। ਜਿਹੜਾ ਭੱਜ ਕੇ ਗੁਰੂ ਦੀ ਸ਼ਰਨ ਵਿੱਚ ਆ ਜਾਏਗਾ, ਜਿਹੜਾ ਆਪ ਬਾਣੀ ਨੂੰ ਪੜ੍ਹੇਗਾ, ਵਿਚਾਰੇਗਾ, ਉਹ ਆਪਣੇ ਮੱਥੇ ਦੇ ਉੱਤੇ ਆਪ ਹੀ ਬਖਸ਼ਿਸ਼ ਦਾ ਲੇਖ ਲਿਖ ਲਵੇਗਾ, ਉਹਦੇ ਉੱਤੇ ਆਪੇ ਹੀ ਰਹਿਮਤ ਹੋ ਜਾਣੀ ਹੈ। ਗੁਰੂ ਵਾਲੇ ਪਾਸੇ ਨੂੰ ਤੁਰ ਪਿਆ, ਗੁਰੂ ਨੇ ਆਪੇ ਹੀ ਰਹਿਮਤ ਕਰ ਦੇਣੀ ਹੈ। ਅਖੀਰਲੇ ਬੰਦ 'ਚ ਪਾਤਸ਼ਾਹ ਨੇ ਆਖਿਆ, ਕਹਿਤ ਨਾਮਦੇਵ ਇਹ ਵਿਚਾਰ। ਨਾਮਦੇਵ ਜੀ ਇਹ ਵਿਚਾਰ ਦੇ ਰਹੇ ਨੇ, ਇਨ ਬਿਧ ਸੰਤੋ ਉਤਰੋ ਪਾਰ। ਆਹ ਢੰਗ ਹੈ ਹੇ ਸਤਸੰਗੀ ਜਨੋ ਇਸ ਸੰਸਾਰ ਦੇ ਵਿੱਚੋਂ ਪਾਰ ਲੰਘਣ ਦਾ। ਕਿਹੜਾ ਢੰਗ ਹੈ? ਆਪਾ ਸਮਰਪਿਤ ਗੁਰੂ ਨੂੰ ਕਰਕੇ, ਗੁਰੂ ਦੀ ਬਾਣੀ ਨੂੰ ਪੜ੍ਹ ਕੇ, ਵਿਚਾਰ ਕੇ, ਜੀਵਨ ਦੇ ਅੰਦਰ ਕਮਾ ਕੇ ਜੀਵਨ ਨੂੰ ਉਸ ਮੁਤਾਬਕ ਤੋਰਨਾ। ਆਹ ਅਸਲ ਦੇ ਵਿੱਚ ਢੰਗ। ਹੋਰ ਜਿਹੜੇ ਦੁਨੀਆ ਦੇ ਲੋਕਾਂ ਨੇ ਵੱਖੋ ਵੱਖਰੇ ਢੰਗ ਨੇ ਜਿਹੜੇ ਅਪਣਾਏ ਹੋਏ ਨੇ, ਉਹਨਾਂ ਦੇ ਵਿੱਚੋਂ ਕੁਝ ਨਹੀਂ ਨਿਕਲਦਾ।